ਅੱਜ ਖਨੌਰੀ ਮੋਰਚੇ ਤੇ ਜੋ ਸਾਨੂੰ ਗੁਪਤ ਸੂਚਨਾ ਮਿਲੀ ਹੈ, ਜੋ ਰਿਪੋਰਟਾਂ ਆਈਆਂ ਨੇ ਕਿ ਕਿਸੇ ਵੇਲੇ ਵੀ ਦੋਨੇ ਸਰਕਾਰਾਂ ਰਲ ਕੇ ਖਨੌਰੀ ਮੋਰਚੇ ਤੇ ਹਮਲਾ ਕਰਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਆਪਦੇ ਕਬਜ਼ੇ 'ਚ ਲੈ ਸਕਦੇ ਆ, ਜਾਣੀ ਗ੍ਰਿਫਤਾਰ ਕਰ ਸਕਦੇ ਆ। ਪਰ ਜੇ ਇੰਨਾ ਕੁਛ ਦੇ ਬਾਵਜੂਦ ਸਾਨੂੰ ਮਾਰ ਕੇ ਲਤੜ ਕੇ ਉਹ ਅਗਰ ਗਾਹਾਂ ਨੂੰ ਵਧਦੇ ਆ, ਤਾਂ ਫਿਰ ਨਾਲ ਇਹਨਾਂ ਦੀ ਜਿਹੜੀ ਇਸ ਵੇਲੇ ਅਸੀਂ ਸਾਰਿਆਂ ਨੂੰ ਲੈ ਹੋ ਰਿਹਾ, ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ। ਨਾਲ ਦੇ ਜਿਹੜੇ ਸਾਡੇ ਪਿੰਡ ਜਿੱਥੋਂ ਲੰਗਰ ਆ ਰਿਹਾ, ਰੋਜ਼ ਜਿਹੜੀ ਸੰਗਤ ਆ ਰਹੀ ਹੈ ਦੂਰ ਤੋਂ, ਜਿਹੜੇ ਹਰਿਆਣੇ ਦੇ ਸਾਡੇ ਕਿਸਾਨ ਹੈ, ਪੰਜਾਬ ਦੇ ਕਿਸਾਨ ਹੈ, ਜਿੱਥੋਂ ਵੀ ਸਾਡੀ ਆਵਾਜ਼ ਸੁਣਦੀ ਹੈ, ਜਦੋਂ ਵੀ ਆਪਦੇ ਵਹੀਕਲ ਤਿਆਰ ਕਰਕੇ ਖਨੌਰੀ ਮੋਰਚੇ 'ਚ ਪਹੁੰਚੋ। ਜੇ ਸਮਾਂ ਇਹ ਜਿਹੜਾ ਪ੍ਰੋਗਰਾਮ ਹੈ ਸਿਖਰਾਂ ਤੇ ਲੈ ਕੇ ਗਏ ਵੇ ਆ, ਅਗਰ ਸਰਕਾਰ ਕੋਈ ਵੀ ਹਮਲਾ ਕਰਦੀ ਹੈ, ਉਹਦਾ ਮੂੰਹ ਤੋੜ ਜਵਾਬ ਦੇਵਾਂਗੇ। ਅਸੀਂ ਤਾਂ ਲੜਾਂਗੇ ਜਿੰਨੇ ਮੋਰਚੇ ਦੇ ਵਿੱਚ ਬੈਠੇ ਆ। ਪਰ ਭਰਾਵੋ, ਘਰਾਂ 'ਚ ਸਮਾਂ ਨਹੀਂ ਦੇਖੀਦਾ, ਟਾਈਮ ਨਹੀਂ ਦੇਖੀਦਾ। ਜਿਹੜੇ ਵੀ ਸਾਡੇ ਕਿਸਾਨ ਨੂੰ, ਭੈਣ ਨੂੰ, ਵੀਰ ਨੂੰ ਆ ਸੂਚਕ ਮੈਸੇਜ ਮਿਲ ਗਿਆ, ਤਾਂ ਉਹ ਆਪਦੀ ਤਿਆਰੀ ਕਰਕੇ ਖਨੌਰੀ ਆਉਣ ਤੇ ਆਪਦੇ ਪਿੰਡਾਂ ਦੇ ਵਿੱਚ, ਨੇੜਲਿਆਂ ਦੇ ਵਿੱਚ ਅਨਾਊਂਸਮੈਂਟਾਂ ਕਰਾ ਕੇ, ਜਾਣੇ ਉਹ ਟਾਈਮ ਨਹੀਂ, ਕਿਸੇ ਵੇਲੇ ਵੀ ਇਹ ਹਮਲਾ ਕਰ ਸਕਦੇ ਆ। ਲਗਭਗ ਇਹ ਤੈਅ ਹੈ ਕਿ ਜਿੰਨੇ ਇਹਨਾਂ ਨੇ ਹਮਲੇ ਕੀਤੇ ਆ ਸਰਕਾਰਾਂ ਨੇ, 12 ਵਜੇ ਤੋਂ ਬਾਅਦ ਹੀ ਕੀਤੇ ਆ, ਤਾਂ ਕਿਉਂਕਿ ਉਦੋਂ ਸੰਗਤ ਸੌਂ ਜਾਂਦੀ ਹੈ, ਧੜਕ ਹੋ ਜਾਂਦੇ ਨੇ, ਬੇਸਲੇ ਹੋ ਜਾਂਦੇ ਆ। ਤਾਂ 12 ਵਜੇ ਤੋਂ ਲੈ ਕੇ 7 ਵਜੇ ਤੱਕ ਦਾ ਜਿਹੜਾ ਸਮਾਂ, 7 ਘੰਟੇ, ਉਹ ਸਾਡੇ ਲਈ ਬੜਾ ਹੀ ਲੋੜ ਹੈ, ਧਿਆਨ ਕਰਨ ਦੀ ਲੋੜ ਹੈ ਕਿ ਜੇ ਸਰਕਾਰ ਹਮਲਾ ਕਰਦੀ ਹੈ ਤਾਂ ਅਸੀਂ ਸੜਕਾਂ ਤੇ ਆ ਕੇ ਉਹਨੂੰ ਵਾਪਸ ਮੋੜੀਏ। ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਕਿਸ ਗੱਲ ਤੇ ਮਰਨ ਵਰਤ ਕਰ ਰਿਹਾ, ਉਹ ਜਿਹੜੀਆਂ 12 ਮੰਗਾਂ ਨੇ ਸਾਡੀਆਂ, ਉਹਨੂੰ ਲਾਗੂ ਕਰਵਾਉਣ ਲਈ ਲਗਾਤਾਰ ਆਪਾਂ ਲੜ ਰਹੇ ਹਾਂ। ਅਪੀਲ ਕਰਾਂਗੇ, ਆਸ ਵੀ ਕਰਾਂਗੇ ਕਿ ਤੁਸੀਂ ਆਪਦਾ ਟਾਈਮ ਕੱਢ ਕੇ ਹੁਣੇ ਰਾਤ ਨੂੰ ਜਿੱਥੋਂ ਦੂਰ ਨੇੜਿਓਂ ਮੋਰਚੇ 'ਚ ਪਹੁੰਚੋ। ਧੰਨਵਾਦ। ਸਾਡੇ ਨਾਲ ਮੇਰੇ ਸਾਰੇ ਫੋਰਮ ਦੇ ਜਿਹੜੇ ਸਾਡੇ ਆਗੂ ਵੀ ਖੜੇ ਨੇ, ਦੀਪ ਵੀ, ਕਿ ਸ਼ੰਭੂ ਮੋਰਚੇ ਤੇ ਇਹਨਾਂ ਨੇ ਬੜਾ ਕੁਝ ਹੰਢਾਇਆ, ਬੜਾ ਕੁਝ ਦੇਖਿਆ। ਇਹ ਵੀ ਜਿਹੜੀ ਆਪਣੀ ਸੰਗਤਾਂ ਨੂੰ ਅਪੀਲ ਕਰਨਾ ਚਾਹੁਣਗੇ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਅਪੀਲ ਤਾਂ ਬਾਬਾ ਜੀ ਨੌਜਵਾਨਾਂ ਨੂੰ ਵੀ ਤੁਹਾਡਾ ਫਰਜ਼ ਹੈ ਬਾਈ, ਖਨੌਰੀ ਬਾਰਡਰ ਨੂੰ ਆ ਕੇ ਤਕੜਾ ਕਰੋ। ਤੁਹਾਡੀਆਂ ਪੀੜ੍ਹੀਆਂ ਵਾਸਤੇ, ਤੁਹਾਡੀਆਂ ਨਸਲਾਂ ਨੂੰ ਬਚਾਉਣ ਵਾਸਤੇ, ਤੁਹਾਡੀਆਂ ਫਸਲਾਂ ਨੂੰ ਬਚਾਉਣ ਵਾਸਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਅੱਜ 16 ਦਿਨ ਹੋ ਗਏ ਉਹਨਾਂ ਨੂੰ, ਉਹਨਾਂ ਨੇ ਦਵਾਈ ਵੀ ਨਹੀਂ ਲਿੱਤੀ। ਉਹ ਭੁੱਖ ਹੜਤਾਲ ਤੇ ਨੇ, ਮਰਨ ਵਰਤ ਤੇ ਨੇ। ਕਿਹਦੇ ਲਈ ਨੇ ਬਾਬਾ ਜੀ, ਹੈ ਨਾ? ਤੁਹਾਡੇ ਲਈ ਨੇ। 40 ਸਾਲ ਦਾ ਸੰਘਰਸ਼ ਆ ਉਹਨਾਂ ਦਾ। ਜੇ ਐਡਾ ਵੱਡਾ ਲੀਡਰ ਪੈਦਾ ਹੋਇਆ ਤਾਂ 40 ਸਾਲ ਲੱਗ ਗਏ ਉਸ ਸੰਘਰਸ਼ ਨੂੰ ਕਰਨ 'ਚ। ਐਵੇਂ ਲੀਡਰ ਤਿਆਰ ਨਹੀਂ ਹੁੰਦੇ। ਜੇ ਇਹ ਜੱਗ ਤੋਂ ਚਲੇ ਗਏ ਨਾ, ਬਾਬਾ ਜੀ, ਦੁਬਾਰਾ ਮੋਰਚੇ ਲੜਨ ਜੋਗੇ ਵੀ ਨਹੀਂ ਰਹੋਗੇ। ਭੁੱਲ ਜਿਓ ਐਮਐਸਪੀ ਚੀਜ਼ ਕੀ ਹੁੰਦੀ ਆ। ਅੱਜ ਦੁਬਾਰੇ ਮੋਰਚੇ 'ਚ ਜਾਨ ਪਾਈ ਆ ਨਾ, ਤਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੇ ਪਾਈ ਆ। ਸਾਡਾ ਫਰਜ਼ ਬਣਦਾ ਨੌਜਵਾਨੋ, ਅਸੀਂ ਵੱਧ ਤੋਂ ਵੱਧ ਇੱਥੇ ਪਹਿਰੇਦਾਰੀ ਕਰੀਏ। ਮੈਂ ਥੋੜੀ ਦੇਰ ਪਹਿਲਾਂ ਮਿਲ ਕੇ ਵੀ ਆਇਆ ਹੈ ਨਾ ਸਰਦਾਰ ਜੀ ਨੂੰ ਉੱਥੇ। ਉਹਨਾਂ ਦੀ ਹਾਲਾਤ ਇਸ ਟਾਈਮ ਅਸੀਂ ਨਾ ਬਸ ਕਹਿ ਨਹੀਂ, ਬਿਆਨ ਨਹੀਂ ਕਰ ਸਕਦੇ ਵੀ ਹੈ ਨਾ, ਵੀ ਐਡਾ ਦਾੜਾ ਪ੍ਰਕਾਸ਼ ਉਹਨਾਂ ਦਾ ਹੈ ਨਾ, ਐਡਾ ਐਡਾ ਡਾਲਮ ਡੋਲ ਸਰੀਰ ਹੈ ਨਾ, ਅੱਜ ਉਹ ਬਹੁਤ ਬੀਤ ਚੁੱਕੇ ਨੇ ਹੈ ਨਾ। ਕਿਹਦੇ ਲਈ ਬਈ ਹੈ ਨਾ? ਤੁਹਾਡੀਆਂ ਫਸਲਾਂ ਲਈ, ਤੁਹਾਡੀਆਂ ਨਸਲਾਂ ਲਈ। ਤੇ ਤੁਸੀਂ ਘਰੇ ਬੈਠੋਗੇ। ਪਹਿਲਾਂ ਇੱਕ ਵਾਰ ਪ੍ਰਸ਼ਾਸਨ ਐਵੇਂ ਕਰ ਚੁੱਕਿਆ, ਉਹਨਾਂ ਨੂੰ ਇੱਥੋਂ ਚੱਕ ਕੇ ਲੈ ਗਏ। ਅਸੀਂ ਦੁਬਾਰਾ ਵੀ ਵੇਟ ਕਰ ਰਹੇ ਹਾਂ ਵੀ ਉਹਨਾਂ ਨੂੰ ਚੱਕ ਕੇ ਲੈ ਜਾਣ ਇੱਥੋਂ। ਬਈ ਸਾਡੇ ਤਾਂ ਜ਼ਮੀਰ ਜਾਗਦੇ ਨੇ, ਅਸੀਂ ਤਾਂ ਮੋਰਚੇ ਤੇ ਖੜੇ ਆ, ਠੀਕ ਆ ਨਾ। ਸਾਨੂੰ ਮਾਰ ਕੇ ਸਰਕਾਰ ਲੈ ਜੂਗੀ ਤਾਂ ਇੱਥੇ ਲੈ ਜੂ, ਪਰ ਹੱਥ ਨਹੀਂ ਲੱਗਣ ਦਿੰਦੇ। ਜਦੋਂ ਤੱਕ ਸਾਡੇ 'ਚ ਜਾਨ ਹੋਗੀ, ਅਸੀਂ ਇੱਥੇ ਡਟੇ ਖੜਾਂਗੇ। ਹੱਥ ਬੰਨ੍ਹ ਕੇ ਅਪੀਲ ਕਰਦੇ ਆ ਭਾਈ, ਸਾਰਿਆਂ ਨੂੰ ਅਪੀਲ ਕਰਦੇ ਆ, ਵੱਧ ਤੋਂ ਵੱਧ ਖਨੌਰੀ ਬਾਰਡਰ ਨੂੰ ਤਕੜਾ ਕਰੋ। ਰਾਤ ਵਾਸਤੇ ਸਪੈਸ਼ਲ ਅਪੀਲ ਹੈ ਵੀ ਰਾਤ ਨੂੰ ਸਾਨੂੰ ਇੱਥੇ ਵੱਧ ਤੋਂ ਵੱਧ ਨੌਜਵਾਨ ਚਾਹੀਦੇ ਨੇ, ਹਨਾ। ਤੇ ਨੌਜਵਾਨ ਹੈਗੇ ਵੀ ਨੇ, ਡਟੇ ਵੀ ਹੋਏ ਨੇ, ਪਰ ਵੀ ਵੱਧ ਤੋਂ ਵੱਧ ਚਾਹੀਦੇ ਨੇ। ਤੇ ਅਸੀਂ ਢਾਲ ਬਣਨਾ ਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ, ਉਹਨਾਂ ਨੂੰ ਬਚਾਉਣਾ ਆ, ਠੀਕ ਹੈ ਨਾ, ਤੇ ਇਸ ਮੋਰਚੇ ਨੂੰ ਫਤਿਹ ਕਰਨਾ। ਸਾਰਿਆਂ ਨੂੰ ਬੇਨਤੀ ਹੈ ਵੀ ਵਹੀਰਾਂ ਕੱਤੋ ਆਪਣੀ, ਜਿਹਨੂੰ ਜਦੋਂ ਵੀ ਮੈਸੇਜ ਮਿਲਦਾ ਆ ਨਾ, ਅਤੇ ਆਪਣਾ ਖਨੌਰੀ ਬਾਰਡਰ ਨੂੰ, ਸ਼ੰਭੂ ਬਾਰਡਰ ਨੂੰ, ਬਾਰਡਰਾਂ ਨੂੰ ਤਕੜੇ ਕਰੋ। ਬਾਬਾ ਜੀ, ਇਹ ਨਸਲਾਂ ਨੂੰ, ਫਸਲਾਂ ਨੂੰ ਬਚਾਉਣ ਦੀ ਲੜਾਈ ਆ ਤੇ ਸਾਰੇ ਰਲ ਕੇ ਇਸ ਮੋਰਚੇ ਨੂੰ ਫਤਿਹ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਿੰਦੀ ਚ ਬੋਲ।
सारे साथियों से सबसे हाथ जोड़ के प्रार्थना है। काका सिंह कोटड़ा जी ने, भाई नवदीप जी ने आपको बता ही दिया है कि बिल्कुल पुख्ता सूचना और गुप्त सूचनाएं जो मिली है और जो प्रशासन की तैयारी भी देख रहे हैं कि आज रात को 12 बजे के बाद केंद्र सरकार खनौरी मोर्चे के ऊपर हमला करा सकती है, क्योंकि जिस तरीके से दोनों मोर्चों ने दोबारा से इस पूरे आंदोलन को शिखरों पे पहुंचा दिया है, केंद्र सरकार बड़ी घबराई हुई है। केंद्र सरकार के अंदर घबराहट है। सरकार के पास हमारे सवालों के जवाब नहीं है। सरकार को मांग पूरी ही करनी पड़ेगी। तो इसलिए हाथ जोड़ के आप सबसे प्रार्थना है, सरदार जगजीत सिंह डल्लेवाल जी ने एक ही बात कही है कि केंद्र सरकार के पास दो विकल्प हैं, या तो वो एमएसपी पे कानून बना दे या फिर वो मेरी कुर्बानी और शहादत ले ले। तो साथियों, जो महान योद्धा हमारे और आपके आने वाली पीढ़ियों के भविष्य को बचाने के लिए इतनी बड़ी कुर्बानी दे रहे हैं, जिनको मशीन भी अटैच कर दी गई है, क्योंकि डॉक्टरों का कहना है इनको कभी भी दिल का दौरा पड़ सकता है, कभी भी ब्रेन हेमरेज हो सकती है, क्योंकि इनका बीपी और शुगर बहुत ही ज्यादा फ्लक्चुएट कर रहा है, वजन उनका 12 किलोग्राम से भी ज्यादा घट गया है। तो आप सबसे हाथ जोड़ के प्रार्थना है, जिस जिस साथी को ये सूचना मिल रही है, हम सब की तरफ से, सारे समाज की तरफ से, सारी संगत की तरफ से कि सारे साथी तुरंत प्रभाव से अपनी अपनी गाड़ियां लेके खनौरी मोर्चे में पहुंचो। बहुत बहुत धन्यवाद।